ਖਬਰ ਦਾ ਮੁਹਾਲੀ ਦੇ ਖਰੜ ਦੇ ਵਿੱਚ ਪੈਟਰੋਲ ਪੰਪ ਤੇ ਲੁੱਟ ਕੀਤੀ ਗਈ ਹੈ। ਟੈਂਕੀ ਫੁੱਲ ਕਰਵਾ ਕੇ ਬਿਨਾਂ ਪੈਸੇ ਹੀ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਕਾਰ ਚਾਲਕਾਂ ਨੇ ਪੰਪ ਦੇ ਕਰਿੰਦੇ ਨੂੰ ਦੂਰ ਤੱਕ ਘਸੀਟਿਆ। ਸਾਰੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦਰਅਸਲ ਮੁਹਾਲੀ ਦੇ ਖਰੜ ਦੇ ਇੱਕ ਪੈਟਰੋਲ ਪੰਪ ਦੀਆਂ ਤਸਵੀਰਾਂ ਨੇ, ਜਿੱਥੇ ਕਿ ਟੈਂਕੀ ਫੁੱਲ ਕਰਵਾਈ ਜਾਂਦੀ ਹੈ ਤੇ ਉਸ ਦੇ ਬਾਅਦ ਜਦੋਂ ਪੈਸਿਆਂ ਦੀ ਮੰਗ ਕੀਤੀ ਗਈ ਤਾਂ ਬਿਨਾਂ ਪੈਸੇ ਦਿੱਤੇ ਹੀ ਇਹ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਗੱਡੀ ਖੜੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਕਿ ਤੇਲ ਪਾਇਆ ਜਾ ਰਿਹਾ ਤੇ ਜਦੋਂ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ ਪੈਟਰੋਲ ਪੰਪ ਦੇ ਕਰਿੰਦੇ ਦੇ ਵੱਲੋਂ ਤਾਂ ਬਿਨਾਂ ਪੈਸੇ ਦਿੱਤੇ ਹੀ ਇਹ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੂਰੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਕਾਰ ਚਾਲਕਾਂ ਨੇ ਪੰਪ ਦੇ ਕਰਿੰਦੇ ਨੂੰ ਵੀ ਦੂਰ ਤੱਕ ਘਸੀਟਿਆ। ਸਾਰੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਦੇ ਵਿੱਚ ਇਹ ਪੂਰੀ ਕੈਦ ਹੋਈ ਹੈ। ਦਰਅਸਲ ਮੁਹਾਲੀ ਦੇ ਖਰੜ ਦਾ ਇਹ ਪੈਟਰੋਲ ਪੰਪ ਦੱਸਿਆ ਜਾ ਰਿਹਾ, ਜਿੱਥੇ ਕਿ ਪੰਪ ਤੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਆਮ ਦੀ ਤਰ੍ਹਾਂ ਜਿਵੇਂ ਲੋਕ ਪੈਟਰੋਲ ਪੰਪ ਤੇ ਤੇਲ ਪਾਉਣ ਦੇ ਲਈ ਆਉਂਦੇ ਨੇ, ਇੱਕ ਗੱਡੀ ਆ ਕੇ ਖੜਦੀ ਹੈ ਤੇ ਇਸੇ ਦੌਰਾਨ ਪੈਟਰੋਲ ਪੰਪ ਦੇ ਕਰਮਚਾਰੀਆਂ ਦੇ ਵੱਲੋਂ ਜਿਹੜਾ ਕਿ ਤੇਲ ਪਾਇਆ ਜਾ ਰਿਹਾ ਸੀਗਾ, ਕਿਉਂਕਿ ਅਜਿਹੇ ਮੌਕੇ ਕਿਸੇ ਨੂੰ ਇਸ ਗੱਲ ਦਾ ਤਾਂ ਕੋਈ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਉਸ ਦੀ ਮਨਸ਼ਾ ਕੀ ਹੈ ਜਾਂ ਉਹ ਪੈਸੇ ਦੇਵੇਗਾ ਜਾਂ ਨਹੀਂ ਦੇਵੇਗਾ। ਜਿਸ ਤਰੀਕੇ ਦੇ ਨਾਲ ਆਮ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਪੈਟਰੋਲ ਜਾਂ ਡੀਜ਼ਲ ਗੱਡੀ ਦੇ ਵਿੱਚ ਪਾ ਦਿੱਤਾ, ਇਸੇ ਤਰੀਕੇ ਦੇ ਨਾਲ ਹੀ ਤੇਲ ਪਾਇਆ ਜਾ ਰਿਹਾ ਸੀਗਾ। ਪਰ ਜਦੋਂ ਟੈਂਕੀ ਫੁੱਲ ਹੋ ਜਾਂਦੀ ਹੈ, ਉਸ ਤੋਂ ਬਾਅਦ ਚ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਬਿਨਾਂ ਪੈਸੇ ਦਿੱਤੇ ਹੀ ਇਹ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਕਾਰ ਚਾਲਕਾਂ ਦੇ ਵੱਲੋਂ ਪੰਪ ਦੇ ਕਰਿੰਦੇ ਨੂੰ ਵੀ ਦੂਰ ਤੱਕ ਘਸੀਟਿਆ ਜਾਂਦਾ ਹੈ। ਰਾਤ ਦੀਆਂ ਪੂਰੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਕਿ ਤੇਜ਼ ਰਫ਼ਤਾਰ ਦੇ ਵਿੱਚ ਇਹ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਕਦੋਂ ਤੱਕ ਇਹ ਕਾਰ ਸਵਾਰ, ਕਦੋਂ ਤੱਕ ਇਹ ਲੁਟੇਰੇ ਪੁਲਿਸ ਦੀ ਗ੍ਰਿਫਤ ਵਿੱਚ ਆਉਂਦੇ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਜਦੋਂ ਕਿ ਕਾਰ ਸਵਾਰ ਫਰਾਰ ਹੁੰਦੇ ਨੇ ਤਾਂ ਪੰਪ ਦੇ ਕਰਿੰਦਿਆਂ ਦੇ ਵੱਲੋਂ, ਕਰਮਚਾਰੀਆਂ ਦੇ ਉਹਨਾਂ ਦਾ ਪਿੱਛਾ ਵੀ ਕੀਤਾ ਜਾਂਦਾ ਹੈ। ਇੱਕ ਸ਼ਖਸ ਦੇ ਵੱਲੋਂ ਕੋਈ ਗੱਡੀ ਤੇ ਵਾਰ ਵੀ ਕੀਤਾ ਜਾਂਦਾ ਕਿਸੇ ਤਰੀਕੇ ਦਾ, ਪਰ ਇੰਨੇ ਨੂੰ ਤੇਜ਼ ਰਫ਼ਤਾਰ ਦੇ ਵਿੱਚ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦਰਅਸਲ ਮੁਹਾਲੀ ਦੇ ਖਰੜ ਦੀਆਂ ਪੈਟਰੋਲ ਪੰਪ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਟੈਂਕੀ ਫੁੱਲ ਕਰਵਾ ਕੇ ਤੇ ਬਿਨਾਂ ਪੈਸੇ ਦਿੱਤੇ ਹੀ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਕਈ ਤਰੀਕੇ ਦੇ ਸਵਾਲ ਵੀ ਖੜੇ ਕਰ ਰਹੀਆਂ ਨੇ ਕਿ ਕਿਵੇਂ ਆਸਾਨੀ ਦੇ ਨਾਲ ਇਹ ਕਾਰ ਸਵਾਰ ਟੈਂਕੀ ਫੁੱਲ ਕਰਵਾ ਕੇ ਬਿਨਾਂ ਪੈਸੇ ਦਿੱਤੇ ਮੌਕੇ ਤੋਂ ਫਰਾਰ ਹੋ ਗਏ।
ਦੇਖੋ ਪਰਮਿੰਦਰ, ਇਹ ਪਹਿਲੀ ਵਾਰੀ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਵਾਰਦਾਤਾਂ ਹੋਈ ਹੈ, ਲੇਕਿਨ ਇਸ ਵਾਰੀ ਮੁਹਾਲੀ ਜ਼ਿਲ੍ਹੇ ਦੇ ਇੱਕ ਖਰੜ ਦਾ ਸੰਨੀ ਇਨਕਲੇਵ ਦਾ ਏਰੀਆ ਹੈ, ਇਹ ਪੈਟਰੋਲ ਪੰਪ ਹੈ, ਬਿਲਕੁਲ KFC ਦੇ ਨਾਲ ਲੱਗਦਾ ਇਹ ਪੈਟਰੋਲ ਪੰਪ ਹੈ ਔਰ ਰਾਤ ਕਰੀਬ 1:30 ਵਜੇ ਦੀ ਇਹ ਪੂਰੀ ਘਟਨਾ ਹੈ, ਜਿਹਦੇ ਵਿੱਚ ਇੱਕ ਹੋਂਡਾ ਸਿਟੀ ਕਾਰ ਹੈ ਔਰ ਇਹਦਾ ਜਿਹੜਾ ਨੰਬਰ ਹੈ, ਇਹ ਵੀ ਤੁਹਾਨੂੰ ਦੱਸ ਦਈਏ ਕਿ PB 10CL, ਇਹ ਲੁਧਿਆਣਾ ਦਾ ਨੰਬਰ ਦੱਸਿਆ ਜਾ ਰਿਹਾ, 2552। ਪੂਰੀ CCTV 'ਚ ਇਹਦੀ ਜਿਹੜਾ ਨੰਬਰ ਹੈ ਉਹ ਕੈਦ ਹੋਇਆ। ਇਹਦੇ ਵਿੱਚ 2 ਤੋਂ 3 ਮੁੰਡੇ ਸਵਾਰ ਸੀ। ਉਹ ਪੈਟਰੋਲ ਪੰਪ ਤੇ ਆਉਂਦੇ ਆ, ਪੈਟਰੋਲ ਪਵਾਉਂਦੇ ਆ, ਪੂਰੀ ਫੁੱਲ ਟੈਂਕੀ ਕਰਾਉਂਦੇ। ਜਿਹੜੀ ਹੁਣ ਤੱਕ ਦੀ ਜਿਹੜੀ ਕੰਪਲੇਂਟ ਦਿੱਤੀ ਜਾ ਰਹੀ ਹੈ ਪੁਲਿਸ ਨੂੰ, ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰਾ ਟੈਂਕ ਫੁੱਲ ਕਰਾਉਣ ਤੋਂ ਬਾਅਦ ਇਹ ਕੁਝ ਮਿੰਟਾਂ ਤੱਕ ਉੱਥੇ ਖੜੇ ਰਹਿੰਦੇ। ਇਹਨੂੰ ਸ਼ੱਕ ਵੀ ਹੁੰਦਾ ਜਿਹੜਾ ਕਰਿੰਦਾ ਹੈ ਪੈਟਰੋਲ ਪੰਪ ਦਾ, ਔਰ ਉਹਨੂੰ ਬਾਰ-ਬਾਰ ਕਹਿੰਦਾ ਤੁਸੀਂ ਪੈਸੇ ਦਿਓ, ਇੰਨੇ ਪੈਸੇ ਤੁਹਾਡੇ ਬਣੇ ਹੈ, 2000 ਕੁਝ ਬਣੇ ਸੀਗੇ।
ਤੇ ਲੇਕਿਨ ਉਹਨਾਂ ਨੂੰ ਸ਼ੱਕ ਹੁੰਦਾ ਹੈ ਤੇ ਨਾਲ ਦੇ ਨਾਲ ਹੀ ਜਿੱਦਾਂ ਹੀ ਉਹਨਾਂ ਨੂੰ ਕਹਿੰਦਾ ਹੈ, ਬਾਰ-ਬਾਰ ਕਹਿੰਦਾ ਹੈ, ਨਾਲ ਦੇ ਨਾਲ ਹੀ ਉਹ ਗੱਡੀ ਭਜਾ ਕੇ ਲੈ ਜਾਂਦੇ। ਔਰ ਤੁਸੀਂ ਦੇਖੋ ਕਿ ਪਾਈਪ ਵੀ ਨਾਲ ਦੇ ਨਾਲ ਹੀ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਉੱਥੇ ਹੋਰ ਵੀ ਪੈਟਰੋਲ ਪੰਪ ਦੇ ਕਰਿੰਦੇ ਸੀਗੇ, ਉਹਨਾਂ ਨੇ ਭੱਜਣ ਦੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਉਹ ਭੱਜਣ 'ਚ ਕਾਮਯਾਬ ਹੋ ਗਿਆ। ਔਰ ਬੜੀ ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ, ਕਿਉਂਕਿ ਉਹ ਕੌਣ ਸੀ, ਹਾਲਾਂਕਿ ਹੁਣ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਬਦਮਾਸ਼ ਸੀਗੇ, ਕਿੱਥੋਂ ਦੇ ਸੀਗੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ।
ਜੀ। ਮਨੋਜ, ਗੱਡੀ ਦਾ ਨੰਬਰ ਆਇਡੈਂਟੀਫਾਈ ਹੋਇਆ, ਨੰਬਰ ਦਾ ਪਤਾ ਲੱਗ ਸਕੇ?
ਦੇਖੋ, ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਜਾ ਰਹੀ ਹੈ, ਸਾਡੀ ਸੀਨੀਅਰ ਅਫਸਰਾਂ ਦੇ ਨਾਲ ਵੀ ਗੱਲ ਹੋਈ ਹੈ। ਹਾਲਾਂਕਿ ਹਜੇ ਤੱਕ ਪੁਲਿਸ ਨੂੰ ਕੰਪਲੇਂਟ ਜਿਹੜੀ ਹੈਗੀ ਉਹ ਨਹੀਂ ਦਿੱਤੀ ਗਈ ਸੀ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ, ਉਹ ਜਲਦੀ ਕੰਪਲੇਂਟ ਲੈਣ ਤੋਂ ਬਾਅਦ ਇਹ ਹੁਣ ਕਾਰਵਾਈ ਹੋਏਗੀ, ਕਿਉਂਕਿ PB10CL 2552, ਹੁਣ ਇਹ ਫੇਕ ਨੰਬਰ ਹੈ, ਓਰੀਜਨਲ ਨੰਬਰ ਹੈ, ਇਹ ਹੁਣ ਇਹਦੀ ਜਾਂਚ ਤੋਂ ਹੀ ਪਤਾ ਲੱਗ ਪਾਊਗਾ। ਲੇਕਿਨ ਤੁਸੀਂ ਦੇਖੋ ਕਿ ਬਿਲਕੁਲ ਸਾਫ਼-ਸਾਫ਼ ਇਹ ਨਜ਼ਰ ਆ ਰਿਹਾ ਹੈ ਕਿ ਹੋਂਡਾ ਸਿਟੀ ਕਾਰ ਹੈ, 2012-13 ਮਾਡਲ ਦੀ ਗੱਡੀ ਹੈ, ਜਿਹਦੇ ਵਿੱਚ 2 ਤੋਂ 3 ਮੁੰਡੇ ਸਵਾਰ ਵੀ ਅੰਦਰ ਬੈਠੇ ਹੋਏ ਨੇ। ਹਾਲਾਂਕਿ ਦੇਖੋ, ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਗੱਡੀ ਤੋਂ ਕੋਈ ਨਹੀਂ ਉਤਰਿਆ।
ਜੀ ਠੀਕ ਹੈ, ਠੀਕ ਹੈ।
ਇਹਨਾਂ ਦੀ ਪੂਰੀ ਉਹੀ ਇਹਨਾਂ ਨੂੰ ਪੂਰਾ ਇਹਨਾਂ ਦੀ ਪਲੈਨਿੰਗ ਸੀ ਕਿ ਗੱਡੀ ਤੋਂ ਅਸੀਂ ਪੈਟਰੋਲ ਪਵਾਉਣਾ, ਫੁੱਲ ਟੈਂਕ ਕਰਾਉਣਾ ਤੇ ਅਸੀਂ ਭੱਜ ਜਾਣਾ। ਔਰ ਤੁਸੀਂ ਦੇਖੋ ਕਿ ਪੂਰਾ
ਆ ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੁਹਾਲੀ ਦੇ ਖਰੜ ਦੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।